ਸਤਿ ਸ਼੍ਰੀ ਅਕਾਲ ਜੀ। 4 ਵੱਜ ਗਏ, ਆਪਾਂ ਲੱਗੇ ਵਰਕਆਊਟ ਕਰਨ ਤੇ ਫਿਰ ਰੈਡੀ ਹੋ ਗਏ। ਇੱਥੇ ਦੇ 40 ਕਿਲੋਮੀਟਰ ਹੈ, ਫਿਰ ਜਾਣਾ ਅਨਲੋਡ ਕਰਨ। ਆਪਾਂ ਹੋ ਗਏ ਰੈਡੀ ਦੋਸਤੋ, ਤੇ ਚਾਹ ਬਣਾਈ ਤੇ ਨਾਲ ਖਾਣੇ ਬਿਸਕੁਟ। ਟਾਈਮ ਇੱਥੇ ਹਜੇ 5 ਵੱਜ ਗਏ 10 ਮਿੰਟ, 6:30 ਵਜੇ ਤੁਰਨਾ ਮੈਂ ਇੱਥੇ ਦੇ। ਆਪਾਂ ਦੋਸਤੋ ਕਰਤੀ ਸ਼ਿਫਟ ਸਟਾਰਟ। ਟਾਈਮ ਇੱਥੇ 6:30 ਹੋਏ ਆ। 44 ਕਿਲੋਮੀਟਰ ਇੱਥੇ ਦੇ। 8 ਵਜੇ ਦਾ ਟਾਈਮ ਹੈ, ਮੈਂ ਪਹੁੰਚ ਜਾਣਾ ਉੱਥੇ 7:10 20 ਤੇ ਪਹੁੰਚ ਜਾਣਾ। ਮੈਂ ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਗਿਆ ਵਾ। ਟਾਈਮ ਅਜੇ 7:30 ਹੋਏ ਤੇ 8 ਵਜੇ ਹੋਣਾ ਓਪਨ। ਆਪਾਂ ਡੋਰ ਡਾਰ ਖੋਲ੍ਹਤੇ ਵਾ, ਰੈਡੀ ਕਰਤਾ ਵਾ ਕੰਮ। ਪੇਪਰ ਦੇਣੇ, ਸਿੱਧੇ ਹੀ ਰੈਂਪ ਪਰ ਲਾ ਦੇਣੀ ਗੱਡੀ। ਬੈਲਟਾਂ ਬੁਲਟਾਂ ਵੀ ਖੋਲ੍ਹਤੀਆਂ ਵਾ, ਸਾਰੀਆਂ ਸੈਟਿੰਗ ਕਰਤੀਆਂ ਬੈਲਟਾਂ ਵੀ। ਅਨਲੋਡਿੰਗ ਹੋ ਗਈ ਸਟਾਰਟ, ਗੱਡੀ ਲਾਤੀ ਰੈਂਪ ਪਰ। ਆਪਾਂ ਅਨਲੋਡ ਕਰਕੇ ਹੁਣ ਲੋਡਿੰਗ ਕਰਨ ਚੱਲੇ। ਇੱਥੇ ਦੇ 100 ਕਿਲੋਮੀਟਰ ਹੈ। ਆਪਾਂ ਪਿੰਡਾਂ ਵਾਲਾ ਫੜ ਲਿਆ ਰੋਡ ਤੇ loading ਵਾਲੀ ਜਗ੍ਹਾ ਪਹੁੰਚਣੇ ਵਾਲਾ ਮੈਂ, 30 ਕਿਲੋਮੀਟਰ ਰਹਿ ਗਿਆ।
Continue on D1 for 1 kilometer.
ਮੱਕੀਆਂ ਨੂੰ ਲੱਗ ਗਈ ਛਲੀਆਂ।
In 600 meters, turn left onto La Tour-Motte.
ਇਹ ਲੋਡ ਲੈ ਕੇ ਮੈਂ ਬੈਲਜੀਅਮ ਨੂੰ ਜਾਣਾ, ਉੱਥੇ ਪੋਰਟ ਪਰ ਟਰਾਲਾ ਕੱਟ ਦੇਣਾ ਤੇ ਕੱਲ੍ਹ ਨੂੰ ਨਵਾਂ ਜੋੜੂੰਗਾ। ਪਹਿਲਾਂ ਦੇਖਦੇ ਹਾਂ ਲੋਡ ਕਰਕੇ ਕਿੰਨੀ ਦੂਰ ਆ, ਪਹੁੰਚ ਹੋਊਂਗਾ ਅੱਜ ਕਿ ਨਹੀਂ।
Turn left onto La Tour-Motte, then turn right to stay on La Tour-Motte.
Loading ਵਾਲੀ ਜਗ੍ਹਾ ਪਹੁੰਚ ਗਿਆ ਮੈਂ, ਵੇਟ ਕਰਨੇ ਨੂੰ ਬੋਲਿਆ।
ਟਰੱਕ ਆਪਣਾ ਹੋਣ ਲੱਗ ਪਿਆ ਲੋਡ, ਲਾਤਾ ਵਾ ਰੈਂਪ ਪਰ। ਤੇ 735 ਕਿਲੋਮੀਟਰ ਹੈ, 10 ਘੰਟੇ ਲੱਗਣੇ। ਅੱਜ 6 ਘੰਟੇ ਚਲਾਊਂਗਾ, ਬਾਕੀ ਕੱਲ੍ਹ ਨੂੰ ਇੱਕ ਸ਼ਿਫਟ 'ਚ ਪਜਾਊਂਗਾ ਉੱਥੇ ਮੈਂ। ਲੋਡ ਹੋ ਗਿਆ ਆਪਣਾ ਟਰੱਕ, ਆਂਡਿਆਂ ਦੀਆਂ ਟਰੇਆਂ ਲੋਡ ਹੋਈਆਂ ਵਾ ਇਹ 'ਚ। ਹੁਣ ਆਪਾਂ ਚੱਲੇ, 735 ਕਿਲੋਮੀਟਰ ਆ। ਕਿੰਨੇ ਸੋਹਣੇ ਸੋਹਣੇ ਘਰ ਬਣਾਏ ਹੋਏ ਨੇ, ਪਾਰਕ, ਕੋਈ ਬੜੀ ਚਾਰ ਦੀਵਾਰੀ ਨਹੀਂ। ਇਹ ਪਿੰਡ 'ਚ ਖੇਲਣ ਨੂੰ ਗਰਾਊਂਡ ਬੱਚਿਆਂ ਵਾਸਤੇ।
After 200 meters, turn
ਇਹ ਘਰ 'ਚ ਫੁੱਲੇ ਫੁੱਲ ਲਾਏ ਹੋਏ, ਇੰਨਾ ਸੋਹਣਾ ਲੱਗਦਾ, ਦੇਖੋ। ਇਹ ਫਰਾਂਸ ਦਾ ਫਲੈਗ। ਪਿੰਡ ਦਾ ਰੋਡ ਬੋਰਡ ਵੀ ਇੰਨਾ ਸੋਹਣਾ ਬਣਾਇਆ ਵਾ। ਆਪਾਂ ਕਰ ਰਹੇ ਪਿੰਡ ਕ੍ਰੋਸ। ਜਿਹੜੇ ਇਹ ਨਹਿਰਾਂ ਨੂਰਾਂ ਕੱਢੀਆਂ ਪਿੰਡਾਂ 'ਚ ਨਾ, ਇਹ ਦੇਖੋ ਕਿਸ਼ਤੀਆਂ ਜਿਹੀਆਂ ਘੁੰਮਣਿਆਂ ਨੂੰ।
Turn right, then take the second left. After 80 meters, turn.
ਦੁਪਹਿਰ ਦਾ 1:30 ਵਜ ਚੱਲਿਆ ਤੇ ਰਨਿੰਗ ਕਰਿਆ ਕਰਦੀ ਗੋਰੀ। ਉਹ ਬਾਬਾ ਪਿੱਛੇ ਮੱਛੀਆਂ ਫੜਿਆ ਕਰਦਾ ਤਾ ਬਹਿ ਕੇ। ਇਹ ਬੇਬੇ ਬਾਪੂ ਬੈਠੇ ਵੇ। ਉਹ ਸਾਹਮਣੇ ਬੈਠੇ ਮੱਛੀਆਂ ਫੜਨੇ ਨੂੰ। ਗੋਰੇ ਸਿਗਰਟਾਂ ਬਹੁਤ ਪੀਂਦੇ। ਗੋਰੇ ਗੋਰੀਆਂ ਸਾਰੇ ਸਿਗਰਟਾਂ ਬਹੁਤ ਫੂਕਦੇ।
After 200 meters, cross the roundabout and take the third exit, D177.
ਆਪਾਂ ਚੜ੍ਹ ਗਏ ਹਾਈਵੇ ਪਰ, ਪਿੰਡ ਛੱਡਤੇ ਹੁਣ। ਦੇਖਦੇ ਹਾਂ ਅੱਜ ਕਿੰਨੀ ਬਾਟ ਨਿਕਲਦੀ। ਟਾਈਮ ਸ਼ਾਮ ਦੇ 6 ਵੱਜ ਚੱਲੇ ਤੇ ਆਪਾਂ ਬ੍ਰੇਕ ਲੈ ਕੇ ਫੇਰ ਤੁਰ ਪਏ ਤੇ ਚਾਹ ਪੀਤੀ, ਬਿਸਕੁਟ ਬੁਸਕੁਟ ਜਿਹੇ ਖਾਧੇ ਤੇ ਅਜੇ 1.5 ਘੰਟਾ ਹੋਰ ਚਲਾਣੀ ਗੱਡੀ। ਹੋਇਆ ਵੀ 400 ਕਿਲੋਮੀਟਰ ਪਿਆ। ਕੱਲ੍ਹ ਨੂੰ ਫਿਰ ਇੱਕ ਸ਼ਿਫਟ 'ਚ ਫਿਰ ਆਪਾਂ ਬੈਲਜੀਅਮ ਟਰਾਲਾ ਕੱਟ ਦੇਣਾ, ਫੇਰ ਨਵਾਂ ਚੱਕਾਂਗੇ।
ਇਹ ਬ੍ਰਿਜ ਬੜਾ ਤਗੜਾ ਬਣਾਇਆ ਵਾ। ਇਹ ਬ੍ਰਿਜ ਦੇ ਥੱਲੇ ਨਾ ਕੋਈ ਪੋਲ ਨਹੀਂ ਆ, ਬਸ ਇਹ ਤਾਰਾਂ ਹੀ ਆ, ਪਰੇ ਆ ਖੜਿਆ ਵਾ ਸਾਰਾ।
After 2 kilometers, pass through the toll gate.
ਬਹੁਤ ਤਗੜਾ ਬ੍ਰਿਜ ਬਣਾਇਆ ਵਾ। ਅੱਜ ਮੈਂ ਪਹਿਲੀ ਵਾਰੀ ਆਇਆ ਇਸ ਸਾਈਡ ਤੇ, ਬ੍ਰਿਜ ਬੜੇ ਘੈਂਟ ਬਣਾਏ ਵੇ। ਖਾਸੇ ਉੱਚੇ ਉੱਚੇ ਬਣਾਏ ਵੇ ਬ੍ਰਿਜ।
ਬਸ ਹੁਣ ਪਾਰਕਿੰਗ ਟੋਲਿਆ ਕਰਦੇ, ਬਸ ਗੱਡੀ ਹੁਣ ਪਾਰਕਿੰਗ ਲਾਣੀ। ਇਹ ਆਣੀ ਹੁਣ ਪਾਰਕਿੰਗ ਚੈੱਕ ਕਰਦੇ ਹਾਂ, ਮਿਲ ਜਾਵੇ। ਇੱਕ ਚੈੱਕ ਕੀਤੀ, ਉੱਥੇ ਤਾਂ ਮਿਲਿਆ ਨਹੀਂ ਹੈ, ਉੱਥੇ ਖਾਲੀ ਫੁੱਲ ਹੋ ਗਈ ਵੀ। ਸਫ਼ਰ ਮੇਰਾ ਰਹਿ ਗਿਆ 283 ਕਿਲੋਮੀਟਰ, 3.5 ਘੰਟੇ ਲੱਗਣੇ। ਪਾਰਕਿੰਗ ਆਪਾਂ ਨੂੰ ਮਿਲ ਗਈ। ਅੱਜ ਪੂਰੇ 9 ਘੰਟੇ ਗੱਡੀ ਚਲਾਈ ਤੇ ਕੱਲ੍ਹ ਨੂੰ 3, 3.5 ਘੰਟੇ ਰਹਿ ਗਿਆ ਸਫ਼ਰ। ਬੈਲਜੀਅਮ ਟਰਾਲਾ ਕੱਟ ਗਿਆ ਇਹ, ਨਵਾਂ ਟਰਾਲਾ ਚੱਕਣਾ, ਫੇਰ ਨਿਕਲਾਂਗੇ ਅਗਲੇ ਅਨਲੋਡ ਨੂੰ। ਤੇ ਬਲੌਗ ਦੀ ਇੱਥੇ ਹੀ ਸਮਾਪਤੀ। ਤੇ ਸਾਰਿਆਂ ਦਾ ਸਤਿ ਸ੍ਰੀ ਅਕਾਲ, ਧੰਨਵਾਦ। ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਸਮੇਂ 'ਚ ਅਸੀਂ ਨਵੀਂ ਨਵੀਂ ਕੰਟਰੀਆਂ 'ਚ ਜਾਣਾ ਘੁੰਮਣ ਤੇ ਦਿਖਾਵਾਂਗੇ ਤੁਹਾਨੂੰ ਮਾਹੌਲ। ਜੁੜੋ ਵੱਧ ਤੋਂ ਵੱਧ।